ਇਹ ਬਹੁਤ ਵਧੀਆ ਤਰੀਕੇ ਦੇ ਨਾਲ।
ਅੱਜ ਦਾ ਇਹ ਧਰਨਾ ਇਸ ਸੰਬੰਧ 'ਚ ਲਗਾਇਆ ਜਾ ਰਿਹਾ ਕਿ ਸਾਡਾ ਕਲਾਨੌਰ ਦਾ ਕਮਿਊਨਿਟੀ ਹੈਲਥ ਸੈਂਟਰ, ਜਿਹੜਾ ਕਿ ਬੜਾ ਨਾਮਵਰ ਹੈਲਥ ਸੈਂਟਰ ਆ, ਪੰਜਾਬ ਦੇ ਗਿਣੇ ਚੁਣਵੇਂ ਜਿਹੜੇ ਹੈਲਥ ਸੈਂਟਰ ਆ ਉਹਨਾਂ ਦੇ ਵਿੱਚ ਇਹਦੀ ਗਿਣਤੀ ਆਉਂਦੀ ਆ, ਇਹਦੀ ਇੰਨੀ OPD ਜ਼ਿਆਦਾ ਹੈ।
ਹਾਂਜੀ ਹਾਂਜੀ।
ਪਰ ਪਿਛਲੇ ਲੰਬੇ ਸਮੇਂ ਤੋਂ ਇਸ ਹਸਪਤਾਲ ਦਾ ਇਹ ਹਾਲ ਹੋ ਗਿਆ ਵੀ ਇੱਥੇ ਡਾਕਟਰਾਂ ਦੀਆਂ ਪੋਸਟਾਂ ਜਿਹੜੀਆਂ ਨੇ ਬਿਲਕੁਲ ਹੀ ਖਾਲੀ ਪਈਆਂ। ਕਿੰਨਾ ਲੰਬਾ ਸਮਾਂ ਡੇਢ ਡਾਕਟਰ, ਡੇਢ ਡਾਕਟਰ ਦਾ ਮਤਲਬ ਇੱਕ ਡਾਕਟਰ ਤੇ ਇੱਕ ਡਾਕਟਰ 3 ਦਿਨ ਆਉਂਦਾ।
ਕਿੰਨੇ ਡਾਕਟਰ ਇੱਥੇ ਹੋਣੇ ਚਾਹੀਦੇ?
ਇੱਥੇ ਜਿਹੜੀ ਹੈਗੀ ਆ ਸੈਂਕਸ਼ਨ ਜਿਹੜੀ ਗਿਣਤੀ ਆ ਉਹ 8 ਆ, ਲੇਕਿਨ ਡੇਢ ਡਾਕਟਰ ਆ ਇੱਥੇ, ਉਹ ਕੰਮ ਚਲਾ ਰਿਹਾ। ਇਸੇ ਤਰ੍ਹਾਂ ਹੀ ਇੱਥੇ ਜਿਹੜਾ ਸਟਾਫ ਨਰਸ ਆ ਉਹਨਾਂ ਦੀ ਗਿਣਤੀ ਦਾ ਵੀ ਇਹੀ ਹਾਲ ਆ। ANM ਨੇ, ਉਹਨਾਂ ਦੀਆਂ ਸੈਂਕਸ਼ਨ ਪੋਸਟਾਂ ਜਿਹੜੀਆਂ ਨੇ ਉਹ 15 ਨੇ, 7 ਕੰਮ ਕਰ ਰਹੀਆਂ ਨੇ। ਕਲਾਸ 4 18 ਪੋਸਟਾਂ ਨੇ, 7 ਕੰਮ ਕਰ ਰਹੇ ਆ। ਇਸੇ ਤਰ੍ਹਾਂ ਹੀ ਸਾਰੇ ਅਮਲੇ ਦਾ ਹਾਲ ਆ। 5 ਪੋਸਟਾਂ ਇੱਥੇ ਕਲੈਰੀਕਲ ਸਟਾਫ ਦੀਆਂ ਨੇ, ਇੱਕ ਇੱਕ ਕਲਰਕ ਜਿਹੜਾ ਇੱਥੇ ਕੰਮ ਕਰ ਰਿਹਾ। ਇਸ ਗੱਲ ਤੋਂ ਇਹ ਅੰਦਾਜ਼ਾ ਲਾਇਆ ਜਾ ਸਕਦਾ ਕਿ ਇਹ ਜਿਹੜਾ ਹਸਪਤਾਲ ਜਿਹੜਾ ਸਿਰਫ ਗਰੀਬ ਲੋਕਾਂ ਦੀ ਜਿਹੜੀ ਆਕਾਸ਼ ਦੀ ਕਿਰਨ ਸੀਗੀ, ਉਹਨੂੰ ਇਹ ਖਤਮ ਕਰਕੇ ਇਹਨੂੰ ਵੀ ਪ੍ਰਾਈਵੇਟ ਪਾਸੇ ਵੱਲ ਨੂੰ ਤੋਰਨ ਜਾ ਰਹੇ ਆ। ਔਰ ਅਸੀਂ ਇਹ ਫੈਸਲਾ ਕੀਤਾ, ਵੱਖ-ਵੱਖ ਕਿਸਾਨ ਜਥੇਬੰਦੀਆਂ ਨੇ, ਹੋਰ ਜਥੇਬੰਦੀਆਂ ਨੇ ਇੱਕ ਸਾਂਝਾ ਮੋਰਚਾ ਬਣਾ ਕੇ ਹਸਪਤਾਲ ਤੇ ਸਰਕਾਰ, ਇਹੋ ਹੀ ਹਾਲ ਜਿਹੜਾ ਆ ਇਹ ਸਾਰੇ ਦੂਸਰੇ ਸਰਕਾਰੀ ਜਿਹੜੇ ਦਫ਼ਤਰਾਂ ਦਾ ਵੀ ਹੈਗਾ।
ਇਹ ਤੁਹਾਨੂੰ ਲੱਗਦਾ ਨਹੀਂ ਵੀ ਸ਼ਹਿਰ ਦਾ ਜਾਂ ਆਪਣੇ ਡੇਰਾ ਬਾਬਾ ਨਾਨਕ ਕਸਬੇ ਦਾ ਵੱਡਾ ਹਸਪੀਟਲ ਆ?
ਮੈਂ ਤਾਂ ਕਿਹਾ ਵੀ ਪੰਜਾਬ ਦੇ ਗਿਣਵੇਂ ਚੁਣਿਆਂ ਦੇ ਵਿੱਚੋਂ, ਸਾਡੇ ਇਲਾਕੇ ਦੀ ਗੱਲ ਹੀ ਛੱਡੋ ਤੁਸੀਂ, ਇਹ ਗਿਣਵੇਂ ਚੁਣੇ ਜਿਹੜੇ ਹਸਪਤਾਲ ਉਹਨਾਂ ਦੇ ਵਿੱਚੋਂ ਇਹ ਆਉਂਦਾ ਸਾਡੀ। ਇਸ ਕਰਕੇ ਅੱਜ ਅਸੀਂ ਇਹ ਵੀ ਡਿਮਾਂਡ ਆ, ਅਸੀਂ ਇਹ ਲਗਾਤਾਰ ਪੱਕਾ ਧਰਨਾ ਲਾਉਣ ਜਾ ਰਹੇ ਹਾਂ। ਲਗਾਤਾਰ ਸਾਡਾ ਇਹ ਧਰਨਾ ਲੱਗੇਗਾ ਅਣਮਿੱਥੇ ਸਮੇਂ ਲਈ। ਇਹ ਧਰਨਾ ਉਦੋਂ ਤੱਕ ਲੱਗੇਗਾ ਜਦ ਤੱਕ ਇਹਦੀਆਂ ਜਿਹੜੀਆਂ ਖਾਲੀ ਪੋਸਟਾਂ ਜਿਹੜੀਆਂ ਸਾਰੀਆਂ ਸਾਰੇ ਸਟਾਫ ਦੀਆਂ, ਜਿਹੜੀਆਂ ਡਾਕਟਰਾਂ ਦੀਆਂ ਨਹੀਂ, ਉਹ ਪੁਰ ਨਹੀਂ ਹੁੰਦੀਆਂ ਤੇ ਇਹਨੂੰ ਸਾਨੂੰ ਜਿਹੜਾ ਆ ਇਹਨੂੰ ਅਪਗ੍ਰੇਡ ਕਰਨ ਦਾ ਜਿਹੜਾ ਵਿਸ਼ਵਾਸ ਨਹੀਂ ਦਵਾਇਆ ਜਾਂਦਾ। ਇਹ ਧਰਨਾ ਉਦੋਂ ਤੱਕ ਲੱਗੇਗਾ। ਇਹੋ ਹੀ ਹਾਲ ਤਹਿਸੀਲ ਦਾ ਆ, ਇਹੋ ਹੀ ਹਾਲ ਸਾਡੇ ਸਕੂਲ ਦਾ ਆ। ਤੁਸੀਂ ਹੈਰਾਨ ਹੋਵੋਗੇ ਕਿ ਸਕੂਲ ਦੇ ਵਿੱਚ 3 ਸਾਲ ਤੋਂ ਪ੍ਰਿੰਸੀਪਲ ਨਹੀਂ। ਇਹ ਸਾਡਾ ਸਕੂਲ ਵੀ 4 ਜਿਹੜੇ ਸਾਡੇ ਜ਼ਿਲ੍ਹੇ ਦੇ ਸਕੂਲ ਆ, ਵਧੀਆ ਸਕੂਲ, ਉਹਨਾਂ ਦੇ ਵਿੱਚ ਗਿਣਿਆ ਜਾਂਦਾ। ਸਾਡੇ ਵਿੱਦਿਆ ਦਾ ਅੰਦਾਜ਼ਾ ਆਪਾਂ ਇੱਥੋਂ ਹੀ ਲਾ ਸਕਦੇ ਹਾਂ ਕਿ ਇੱਥੇ ਪ੍ਰਿੰਸੀਪਲ ਹੀ ਹੈ ਨਹੀਂ। 5 ਸਾਲ ਤੋਂ ਇੱਥੇ ਮੈਥ ਦੀ ਪੋਸਟ ਹੈ ਨਹੀਂ, 5 ਸਾਲ ਤੋਂ ਇੱਥੇ ਹਿਸਟਰੀ ਦੀ ਪੋਸਟ ਹੈ ਨਹੀਂ। ਪੰਜਾਬੀ, ਜਿਹਨੂੰ ਪੰਜਾਬੀ ਮਾਂ ਬੋਲੀ ਕਹਿੰਦੇ ਆ, 3 ਪੋਸਟਾਂ ਪੰਜਾਬੀ ਦੀਆਂ ਨੇ ਇੱਥੇ, 3 ਸਾਲ ਤੋਂ ਤਿੰਨੇ ਹੀ ਖਾਲੀ ਪਈਆਂ। ਫਿਜ਼ਿਕਸ ਦੀਆਂ 3 ਪੋਸਟਾਂ ਨੇ, 2 ਲੈਕਚਰਰ ਇੱਥੇ ਜਿਹੜੇ ਆ ਉਹ ਖਾਲੀ ਪਈਆਂ। ਇਹ ਹਾਲ ਸਕੂਲ ਦਾ ਏ, ਇਹੋ ਹੀ ਹਾਲ ਸਾਡੇ ਤਹਿਸੀਲ ਦਾ ਏ। ਇਸ ਕਰਕੇ ਅਸੀਂ ਇਹ ਮੋਰਚਾ ਜਿਹੜਾ ਵਿਸ਼ਾਲ ਪੱਧਰ ਤੇ ਅਸੀਂ ਅਪੀਲ ਕਰਦੇ ਹਾਂ ਹੋਰ ਵੀ ਸਭ ਜਥੇਬੰਦੀਆਂ ਨੂੰ, ਸ਼ਹਿਰਦਾਰਾਂ ਨੂੰ, ਲੋਕਾਂ ਨੂੰ, ਇਹਦੇ ਵਿੱਚ ਵੱਡੀ ਸ਼ਮੂਲੀਅਤ ਕੀਤੀ ਜਾਵੇ। ਇਹ ਸਰਕਾਰਾਂ ਜਦੋਂ ਇਹੋ ਜਿਹੇ ਰਵੱਈਏ ਅਪਣਾਉਣ ਵੀ ਸਰਕਾਰੀ ਸਾਡੇ ਜਿਹੜੇ ਇਹੋ ਜਿਹੇ ਦਫ਼ਤਰ ਆ ਉਹਨਾਂ ਨੂੰ ਖਤਮ ਕਰਨ ਜਾ ਰਹੀਆਂ ਨੇ, ਅਸੀਂ ਇਹਨਾਂ ਦੀ ਬਹਾਲੀ ਲਈ ਆਪਣਾ ਯਤਨ ਕਰਾਂਗੇ ਤੇ ਓਨਾ ਚਿਰ ਤੱਕ ਇਹ ਅਸੀਂ ਸੰਘਰਸ਼ ਜਾਰੀ ਰੱਖਾਂਗੇ ਜਿੰਨਾ ਚਿਰ ਤੱਕ ਇਹ ਇਹਨਾਂ ਦਫ਼ਤਰਾਂ ਦਾ, ਇਸ ਹਸਪਤਾਲ ਦਾ ਜਿਹੜਾ ਸਾਰਾ ਸਟਾਫ ਜਿਹੜਾ ਆ ਉਹ ਪੂਰਾ ਨਹੀਂ ਹੁੰਦਾ।
ਇੱਕ ਪੋਸਟ ਹੋਮਿਓਪੈਥੀ ਡਾਕਟਰ ਦੀ ਵੀ ਹੈਗੀ, ਉਹ ਵੀ ਖਾਲੀ ਪਈ।
ਜੀ, ਕੀ ਨਾਂ ਜੀ?
ਮੇਰਾ ਨਾਮ ਜੀ ਸ਼ਿੰਦਰਪਾਲ ਬਿਸ਼ਨਕੋਟ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਮੈਂ ਮੈਂਬਰ ਆ। ਤੇ ਅੱਜ ਦਾ ਇਹ ਧਰਨਾ ਜਿਹੜਾ ਇਹ ਲੋਕਾਂ ਦੇ ਦੁੱਖ ਦਰਦ 'ਚ ਕੰਮ ਆਉਣ ਵਾਲਾ ਸਿਵਲ ਹਸਪਤਾਲ ਕਲਾਨੌਰ, ਜਿੱਥੇ ਡਾਕਟਰ ਜਿਹੜੇ ਆ ਬੜਾ ਵਧੀਆ ਪਹਿਲਾਂ ਇਹ ਹਸਪਤਾਲ ਚੱਲਦਾ ਸੀ, ਜਦੋਂ ਦੀ ਇਹ ਸਰਕਾਰ ਬਦਲੀ ਆ ਉਸ ਤੋਂ ਬਾਅਦ 'ਚ ਜਿਹੜਾ ਵਾ ਡਾਕਟਰਾਂ ਦੀ ਬਿਲਕੁਲ ਹੀ ਇੱਥੇ ਘਾਟ ਆ ਗਈ ਆ, ਕਿਉਂਕਿ ਇਹ ਜਾਂ ਮਿਲੀ ਭੁਗਤ ਆ ਵੀ ਜਨਤਕ ਅਦਾਰਿਆਂ ਦਾ ਜਿਹੜਾ ਨਿੱਜੀਕਰਨ ਆ ਸਰਕਾਰਾਂ ਕਰ ਰਹੀਆਂ ਵਾ, ਇਹਨਾਂ ਦੀ ਕੋਈ ਸਾਜ਼ਿਸ਼ ਆ ਵੀ ਸਰਕਾਰੀ ਜਿਹੜੇ ਹਸਪਤਾਲ ਆ ਲੋਕਾਂ ਦੇ ਜਿਹੜੇ ਮਿਹਨਤ ਦੇ ਪੈਸੇ ਨਾਲ ਉਸਾਰੇ ਗਏ ਸੀ ਕਿ ਉਹ ਜਿਹੜੇ ਆ ਲੋਕਾਂ ਦੇ ਕੰਮ ਆਉਂਦੇ ਆ ਦੁੱਖ ਦਰਦ 'ਚ, ਕਰੋਨਾ 'ਚ ਕੰਮ ਆਇਆ ਵਾ। ਕਰੋਨਾ 'ਚ ਜਿਹੜੇ ਨਿੱਜੀ ਹਸਪਤਾਲ ਸੀ ਉਹ ਜੰਦਰੇ ਮਾਰ ਕੇ ਚਲ ਗਏ ਤੇ ਇਹ ਹਸਪਤਾਲ ਜਿਹੜਾ ਵਾ ਲੋਕਾਂ ਦੇ ਕੰਮ ਆਇਆ ਵਾ, ਪਰ ਬੜੇ ਚਿਰ ਤੋਂ ਮੰਗ ਸੀ। ਪਰ ਇਹ ਜਿਹੜਾ ਅੱਜ ਦਾ ਇਹ ਧਰਨਾ ਵਾ, ਹਸਪਤਾਲ ਬਚਾਓ, ਜਿਹੜਾ ਵਾ ਡਾਕਟਰ ਲਿਆਓ ਤੇ ਹਸਪਤਾਲ ਬਚਾਓ, ਇਹ ਇਲਾਕੇ ਦੀਆਂ ਜਨਤਕ ਜਥੇਬੰਦੀਆਂ, ਵੱਖ-ਵੱਖ ਵਰਗਾਂ 'ਚ ਕੰਮ ਕਰਦੇ ਮਿਹਨਤਕਸ਼ ਲੋਕ ਅੱਜ ਜਿਹੜੇ ਆ ਇਸ ਨੇਕ ਕਾਰਜ ਦੇ ਵਿੱਚ ਉਹ ਵੱਧ ਚੜ੍ਹ ਕੇ ਆਏ ਆ। ਤੇ ਜਦੋਂ ਤੱਕ ਜਿਹੜੇ ਡਾਕਟਰ ਦਾ ਪ੍ਰਬੰਧ ਇੱਥੇ ਨਹੀਂ ਹੁੰਦਾ, ਇਹ ਮੋਰਚਾ ਲਗਾਤਾਰ ਇੱਥੇ ਰਹੂਗਾ। ਤੇ ਪਿਛਲੇ ਦਿਨੀ ਤੁਸੀਂ ਆਪ ਰਾਤੀ ਤੁਸੀਂ ਵੇਖਿਆ ਇਹਦਾ ਪ੍ਰਬੰਧ ਵੀ ਕਿਵੇਂ ਪੱਲਾ ਝਾੜ ਰਹੇ ਆ ਵੀ ਬਿਜਲੀ ਬੰਦ ਆ, ਜਨਰੇਟਰ ਦਾ ਕੋਈ ਪ੍ਰਬੰਧ ਨਹੀਂ ਸੀ। ਇਹ ਹਸਪਤਾਲ ਇੱਕ ਖੰਡਰ ਦਾ ਰੂਪ ਧਾਰਨ ਕੀਤਾ ਸੀ। ਇਹ ਸਰਕਾਰ ਦੀ ਨਲਾਇਕੀ ਆ ਵੀ ਮੈਂ ਮੀਡੀਆ ਦਾ ਧੰਨਵਾਦ ਕਰਨਾ ਚਾਹੁੰਦਾ ਵਾਂ ਵੀ ਜਿਹੜੀ ਮੀਡੀਆ ਨੇ ਇਹ ਖਬਰ ਨਸ਼ਰ ਕੀਤੀ ਆ ਵੀ ਜਿਹੜਾ ਰਾਤ ਕੋਈ ਇੱਥੇ ਪ੍ਰਬੰਧ ਨਹੀਂ, ਲਾਈਟ ਬੰਦ ਆ, ਮਰੀਜ਼ ਵਿਚਾਰੇ ਗਰਮੀ 'ਚ ਤੜਫ ਰਹੇ ਆ। ਜਿਹੜੇ ਮਰੀਜ਼ ਆ ਉਹ ਇੱਥੇ ਆਪਣਾ ਇਲਾਜ ਕਰਾਉਣ ਆਉਂਦੇ ਆ, ਗਰਮੀ ਨਾਲ ਹੀ ਮਰ ਚੱਲੇ ਆ। ਅਸੀਂ ਇਹ ਵੀ ਮੰਗ ਕਰਨੇ ਆ ਵੀ ਜਿਹੜੀਆਂ ਫੌਰੀ ਸਹੂਲਤਾਂ ਕਰਨ ਦੀ ਮੰਗ ਆ ਪਹਿਲਾਂ ਤੇ ਉਹ ਕਰੋ। ਇੱਥੇ ਜਿਹੜੀਆਂ ਐਵੇਂ ਕਿਸੇ ਦੀ ਨਲਾਇਕੀ ਨਾਲ ਨਹੀਂ ਜੇ ਚੱਲਣਾ, ਹੁਣ ਲੋਕ ਜਾਗ ਪਏ ਆ। ਇਹ ਇੱਥੇ ਜਿਹੜਾ ਇੱਥੋਂ ਦੇ ਪ੍ਰਸ਼ਾਸਨ ਦਾ ਉਹ ਵੀ ਪ੍ਰਬੰਧ ਵੇਖਾਂਗੇ ਤੇ ਜਿਹੜਾ ਸਰਕਾਰ ਨਾਲ, ਪੰਜਾਬ ਸਰਕਾਰ ਨਾਲ ਲੜਾਈ ਆ ਉਹ ਵੀ ਸਾਡੀ ਜਿਹੜੀ ਆ ਚੱਲਦੀ ਰਹੇਗੀ। ਮੈਂ ਇਹਨਾਂ ਸ਼ਬਦਾਂ ਨਾਲ ਤੁਹਾਡਾ ਧੰਨਵਾਦ ਕਰਦਾ ਜੀ।
ਉਹ ਇਹ ਕਿ ਪਾਉਂਦੀਆਂ ਕਿਉਂ ਨਹੀਂ?
ਡਾਕਟਰ ਸਾਹਿਬ, ਕਿਸਾਨ ਜਥੇਬੰਦੀ ਵੱਲੋਂ ਬਾਹਰ ਧਰਨਾ ਲਗਾਇਆ ਗਿਆ, ਕੀ ਚੱਕਰ ਲਗਾਇਆ ਗਿਆ?
ਇੰਨਾ ਥੋੜਾ ਹੁੰਦਾ ਫਿਰ ਤੇ ਡਾਕਟਰਾਂ ਨੂੰ ਫਸਾਉਂਦੇ ਜੇ ਤੁਸੀਂ।
ਅੱਜ ਕਿਸਾਨ ਜਥੇਬੰਦੀਆਂ ਵੱਲੋਂ ਸੀਐਸਸੀ ਕਲਾਨੌਰ ਵਿਖੇ ਜਿਹੜਾ ਧਰਨਾ ਲਗਾਇਆ ਗਿਆ, ਇਸ ਬਾਰੇ ਪਹਿਲਾਂ ਹੀ ਉੱਚ ਅਧਿਕਾਰੀਆਂ ਦੇ ਇਹ ਧਰਨਾ ਜਿਹੜਾ ਧਿਆਨ ਵਿੱਚ ਹੈਗਾ। ਇਹਨਾਂ ਦੀ ਜਿਹੜੀ ਮੇਨ ਮੰਗ ਹੈਗੀ ਹੈ ਭਈ ਹਸਪਤਾਲ ਵਿੱਚ ਡਾਕਟਰਾਂ ਦੀ ਭਰਤੀ ਜਾਂ ਸਕੂਲਾਂ ਦੇ ਜਿਹੜੇ ਟੀਚਰਾਂ ਦੀ ਘਾਟ ਹੈਗੀ, ਉਸ ਸਬੰਧ 'ਚ ਹੈ। ਮੈਂ ਇਸ ਬਾਰੇ ਦੱਸਣਾ ਚਾਹਾਂਗਾ ਕਿ ਅਗਸਤ ਮਹੀਨੇ ਤੋਂ ਸਿਵਲ ਸਰਜਨ ਦਫ਼ਤਰ ਵੱਲੋਂ ਕੁਝ ਮੈਡੀਕਲ ਅਫਸਰਾਂ ਦੀ ਜਿਹੜੀ ਡਿਊਟੀ ਲਗਾਈ ਹੋਈ ਹੈ। ਅਗਸਤ ਮਹੀਨੇ ਤੋਂ 24 ਘੰਟੇ ਐਮਰਜੈਂਸੀ ਸੇਵਾਵਾਂ ਚੱਲ ਰਹੀਆਂ ਹਨ। ਅਸੀਂ ਉੱਚ ਅਧਿਕਾਰੀਆਂ ਨੂੰ ਫੇਰ ਬੇਨਤੀ ਕਰਤੀ ਹੈ ਵੀ ਜਦੋਂ ਤੱਕ ਸਰਕਾਰ ਵੱਲੋਂ ਪੱਕੇ ਡਾਕਟਰ ਨਹੀਂ ਲਗਾਏ ਜਾਂਦੇ, ਉਦੋਂ ਤੱਕ ਤਿੰਨ ਮੈਡੀਕਲ ਅਫਸਰ ਜਿਹੜੇ ਆ 1 ਸਤੰਬਰ ਤੋਂ ਉਹਨਾਂ ਦੀ ਡਿਊਟੀ ਲਗਾਈ ਜਾਵੇ ਤਾਂ ਕਿ ਐਮਰਜੈਂਸੀ ਸੇਵਾਵਾਂ ਜਿਹੜੀਆਂ ਬਰਕਰਾਰ ਰਹਿਣ ਔਰ ਚੰਗੀਆਂ ਸਿਹਤ ਸਹੂਲਤਾਂ ਜਿਹੜੀਆਂ ਕਲਾਨੌਰ ਜਾਂ ਇਸ ਦੇ ਆਲੇ ਦੁਆਲੇ ਦੇ ਏਰੀਏ ਨੂੰ ਜਿਹੜੇ ਲੋਕ ਹੈਗੇ ਉਹਨਾਂ ਨੂੰ ਮਿਲ ਸਕਣ।
ਹੈਲੋ। ਹਾਂਜੀ। ਨਹੀਂ, ਡਿਸਚਾਰਜ ਤਰੀਕ ਕਿੰਨੀ?
ਡਾਕਟਰ ਸਾਹਿਬ, ਤਿੰਨ ਤੁਸੀਂ ਕਿਹਾ ਕਿ ਮਤਲਬ ਮੈਡੀਕਲ ਅਫਸਰ ਡਿਊਟੀਆਂ ਲਗਾਈਆਂ ਜਾਣਗੀਆਂ, ਉਹਨਾਂ ਵਿੱਚ ਕੋਈ ਐਮਰਜੈਂਸੀ ਰਾਤ ਦੇ ਵੀ ਹੋਏਗਾ ਜੀ ਕਿ ਦਿਨ ਦਿਨੇ?
ਹਾਂਜੀ ਸਰ, ਜਿਹੜੀ ਐਮਰਜੈਂਸੀ ਲਈ ਮੰਗੇ ਹੀ ਅਸੀਂ ਈਵਨਿੰਗ ਔਰ ਨਾਈਟ ਲਈ ਹੈ ਜਾਂ ਛੁੱਟੀ ਵਾਲੇ ਦਿਨ। ਸਾਡੇ ਕੋਲ ਦੋ, ਇੱਕ ਮੈਡੀਕਲ ਸਪੈਸ਼ਲਿਸਟ, ਇੱਕ ਪੀਡੀਆਟੀਸ਼ੀਅਨ ਔਰ ਇੱਕ ਐਮਓ ਜਿਹੜਾ ਪਹਿਲੇ ਹੀ ਲਗਾਇਆ ਹੋਇਆ ਹੈ, ਉਹ ਜਿਹੜੇ ਡਿਊਟੀਆਂ ਕਰ ਰਹੇ ਹਨ। ਇਹਦੇ ਨਾਲ 24x7 ਜਿਹੜੀਆਂ ਡਿਊਟੀਆਂ ਤਿੰਨ ਮੈਡੀਕਲ ਅਫਸਰ ਮਿਲਣ ਨਾਲ ਵਧੀਆ ਚੱਲਦੀਆਂ ਰਹਿਣਗੀਆਂ।
ਅੱਜ ਮੇਰੇ ਐਮਰਜੈਂਸੀ ਹੈ ਤੇ ਕੱਲ੍ਹ ਦੇਖਣਾ ਅੱਜ।
ਇਸ ਹਸਪਤਾਲ ਵਿੱਚ ਹੋਰ ਕੀ ਕੀ ਕਮੀਆਂ ਨੇ?
ਇਸ ਹਸਪਤਾਲ ਵਿੱਚ ਅਸੀਂ ਪਹਿਲਾਂ ਵੀ ਸਰਕਾਰ ਤੋਂ ਮੰਗ ਕੀਤੀ ਹੋਈ ਹੈ ਕਿ ਇੱਕ ਗਾਇਨੋਕੋਲੋਜਿਸਟ ਦੀ ਬਹੁਤ ਜ਼ਰੂਰਤ ਹੈ। ਐਂਟੀਨੇਟਲ ਜਿਹੜੇ ਕੇਸਿਸ ਹੈ ਉਹਨਾਂ ਦੀ ਚੈੱਕਅਪ ਲਈ ਉਹਨਾਂ ਨੂੰ ਜਾਣਾ ਪੈਂਦਾ, ਸਿਵਲ ਹਸਪਤਾਲ ਗੁਰਦਾਸਪੁਰ ਜਾਣਾ ਪੈਂਦਾ।
ਲੁਧਿਆਣਾ ਆ ਜਾ, MRI ਕਰਾ ਲਓ ਉਹਦੀ ਜੇ।
ਇੱਕ ਸਰਜੀਕਲ ਸਪੈਸ਼ਲਿਸਟ ਇੱਥੇ ਬਹੁਤ ਲੋੜੀਂਦਾ ਤਾਂ ਕਿ ਲੋਕਾਂ ਨੂੰ ਜਿਹੜੇ ਆਪਰੇਸ਼ਨ ਨਾਲ ਰਿਲੇਟਡ ਤਕਲੀਫਾਂ ਹੈਗੀਆਂ ਉਹਨਾਂ ਦਾ ਇੱਥੇ ਹੀ ਇਲਾਜ ਹੋ ਸਕੇ।
ਅਜੇ ਐਸਪਰੀਨ ਹੀ ਚੱਲ ਥੋੜ੍ਹੇ ਤੇ MRI ਕਰਾ ਕੇ ਫਿਰ ਰਿਪੋਰਟ ਆ
ਇੱਕ ਡਾਕਟਰ ਸਾਹਿਬ ਬਾਹਰ ਕਹਿ ਰਹੇ ਨੇ ਵੀ ਜਿਹੜੇ 5 ਲੱਖ ਵਾਲੇ ਕਾਰਡ ਨੇ, ਉਹ ਨਹੀਂ ਚਲਾਏ ਜਾ ਰਹੇ।
ਅਪ ਮੈਂ ਦੇਖਦਾ ਜੇ ਮੈਂ ਟਾਈਮ ਤੇ ਆ ਕੇ ਦੇਖ ਦਿਆਂਗਾ। ਅੱਪਰ ਲਿੰਬ ਠੀਕ ਹੈ?
ਉਹਦਾ ਨਹੀਂ, ਕਾਰਡ ਦਾ ਇੱਦਾਂ ਜੀ, ਉਹ ਜਿਹੜੀ ਦਵਾਈਆਂ ਸਰਕਾਰ ਦੀ ਚਿੱਠੀਆਂ ਆਈਆਂ ਬਈ ਤੁਸੀਂ ਅੰਦਰੋਂ ਹੀ ਖਰੀਦ ਕੇ ਦਿਓ, ਉਹਦੇ ਲਈ ਬਜਟ ਵੀ ਆਇਆ।
ਅੱਪਰ ਲਿੰਬ ਠੀਕ ਹੈ ਉਸ ਸਾਈਡ ਦਾ? ਫੇਸ਼ੀਅਲ ਡੇਵੀਏਸ਼ਨ ਕੋਈ?
ਅਸੀਂ ਜੂਨ ਮਹੀਨੇ 64,000 ਦੀ ਤਕਰੀਬਨ ਦਵਾਈ ਖਰੀਦੀ ਅਤੇ ਜੁਲਾਈ ਮਹੀਨੇ 84,000 ਦੀ ਦਵਾਈ ਖਰੀਦੀ।
ਫੇਸ਼ੀਅਲ ਡੇਵੀਏਸ਼ਨ ਕਿੱਧਰ ਹੈ? ਰਾਈਟ ਲੈਫਟ ਸਾਈਡ ਹੈ?
ਹੋਰ ਵੀ ਜਿਹੜੀ ਡਾਕਟਰ ਸਾਹਿਬਾਨ ਸਾਨੂੰ ਕਹਿਣਗੇ ਵੀ ਇਹ ਦਵਾਈ ਲੋੜੀਂਦੀ ਹੈ, ਉਹਦੇ ਲਈ ਸਾਡੇ ਕੋਲ ਬਜਟ ਹੈਗਾ, ਅਸੀਂ ਖਰੀਦ ਕੇ ਅੰਦਰੋਂ ਹੀ ਕੋਸ਼ਿਸ਼ ਕਰਾਂਗੇ ਮਰੀਜ਼ਾਂ ਨੂੰ ਜਿਹੜੀ ਦਵਾਈਆਂ ਦੇਣ ਦੀ।
ਹਾਂ, ਮੈਂ ਨਾ ਮੰਗਲਦੀਪ ਸ਼ਰਮਾ ਨਾਲ।
ਸਰਕਾਰੀ ਹਸਪਤਾਲ ਤੇ ਹੋਰ ਦਫ਼ਤਰਾਂ ਦਾ ਪ੍ਰਬੰਧ ਕਰੋ। ਬੰਦ ਕਰੋ, ਪ੍ਰਬੰਧ ਕਰੋ। ਸਰਕਾਰੀ ਹਸਪਤਾਲ ਤੇ ਹੋਰ ਦਫ਼ਤਰਾਂ ਦੇ ਸਟਾਫ ਦਾ ਪ੍ਰਬੰਧ ਕਰੋ। ਬੰਦ ਕਰੋ, ਪ੍ਰਬੰਧ ਕਰੋ। ਹਸਪਤਾਲ ਖਾਲੀ ਡਾਕਟਰ ਦੀਆਂ ਪੋਸਟਾਂ ਦਾ ਪ੍ਰਬੰਧ ਕਰੋ। ਬੰਦ ਕਰੋ, ਪ੍ਰਬੰਧ ਕਰੋ। ਡਾਕਟਰ ਦੀਆਂ ਪੋਸਟਾਂ ਨਾ ਭਰਨ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹਸਪਤਾਲ ਬਚਾਓ ਮੋਰਚਾ ਕਲਾਨੌਰ ਗੁਰਦਾਸਪੁਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹਸਪਤਾਲ
ਬੰਦ ਕਰੋ, ਬੰਦ ਕਰੋ, ਬੰਦ ਕਰੋ। ਜਨਤਕ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡਾਕਟਰ ਨਾ ਦੇਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠੇ ਦਿਲਾਸੇ ਦੇਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਬੰਦ ਕਰੋ, ਬੰਦ ਕਰੋ, ਬੰਦ ਕਰੋ। ਜਨਤਕ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡਾਕਟਰ ਨਾ ਦੇਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠੇ ਦਿਲਾਸੇ ਦੇਣ ਵਾਲੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।